ਹਾਂਜੀ ਬਾਬਾ ਜੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਅਸਥਾਨ ਗੁਰਦੁਆਰਾ ਬੁੰਗਾ ਮਾਈ ਭਾਗੋ ਜੀ ਦਾ ਤਪਸਥਾਨ ਹੈ ਜੀ। ਮਾਤਾ ਜੀ ਦਾ ਜਨਮ ਸਥਾਨ ਪਿੰਡ ਛਬਾਲ, ਜ਼ਿਲ੍ਹਾ ਤਰਨਤਾਰਨ, ਅੰਮ੍ਰਿਤਸਰ ਸਾਹਿਬ ਹੈ। ਜਦੋਂ ਅਨੰਦਪੁਰ ਸਾਹਿਬ ਵਿਖੇ ਚਾਲੀ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬੇਦਾਵਾ ਲਿਖ ਦਿੱਤੇ ਸੀ, ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ, ਉਦੋਂ ਮਾਈ ਭਾਗੋ ਜੀ ਨੇ ਚਾਲੀ ਸਿੰਘਾਂ ਨੂੰ ਤਾਨਾ ਮਾਰਿਆ, ਚੂੜੀਆਂ ਤੇ ਸੂਤਰ ਪਹਿਨ ਲਓ ਤੇ ਘਰ ਜਾ ਕੇ ਰੋਟੀਆਂ ਪਕਾਓ, ਅਸੀਂ ਬੀਬੀਆਂ ਦਾ ਜੱਥਾ ਲੈ ਕੇ ਮੁਗਲਾਂ ਨਾਲ ਤੁਰਕਾਂ ਨਾਲ ਯੁੱਧ ਕਰਾਂਗੇ। ਉਹ ਤਾਨੇ ਸੁਣ ਕੇ ਚਾਲੀ ਸਿੰਘਾਂ ਨੇ ਮੁਕਤਸਰ ਸਾਹਿਬ ਦੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਲਵੇ ਤੋਂ ਉਤਾਰਦੇ ਦੱਖਣ ਦੇਸ਼ ਸ੍ਰੀ ਹਜੂਰ ਸਾਹਿਬ ਵੱਲ ਆਏ, ਮਹਾਰਾਜ ਦੇ ਨਾਲ ਪੰਜ ਸੌ ਸਿੰਘ, ਪੰਜ ਸੌ ਪਠਾਨ, ਬਹਾਦਰ ਸ਼ਾਹ ਬਾਦਸ਼ਾਹ ਇੱਥੇ ਹਜੂਰ ਸਾਹਿਬ ਆਏ ਨੇ ਜੀ। ਪੰਜ ਪਿਆਰਿਆਂ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ ਤੇ ਧਰਮ ਸਿੰਘ ਜੀ, ਦੋਨਾਂ ਦੇ ਅੰਗੀਠੇ ਸਾਹਿਬ ਬਣੇ ਨੇ ਪਰਲੇ ਪਾਸੇ, ਉਹ ਉੱਥੇ ਜੋਤੀ ਜੋਤ ਸਮਾਏ ਨੇ ਜੀ। ਇਹ ਸ਼ੀਸ਼ੇ ਤੇ ਵੀ ਸਭ ਤੋਂ ਵੱਡੀ ਰਾਈਫਲ ਮਾਤਾ ਭਾਗੋ ਜੀ ਦੇ ਆਪਣੇ ਹੱਥਾਂ ਦੀ ਰਾਈਫਲ ਹੈ। ਰਾਈਫਲ ਦਾ ਭਾਰ ਪੰਜਾਹ ਕਿਲੋ ਤੇ ਸਾਢੇ ਬਾਰਾਂ ਫੁੱਟ ਲੰਬੀ ਹੈ। ਨਾਲ ਦੇ ਨਿੱਕੇ ਨਿੱਕੇ ਰਾਈਫਲਾਂ ਚਾਲੀ ਸਿੰਘਾਂ ਦੇ ਨੇ, ਜਿਹੜੇ ਮੁਕਤਸਰ ਸਾਹਿਬ ਦੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੇ। ਪੱਚੀ ਪੱਚੀ ਕਿਲੋ ਦੇ ਰਾਈਫਲਾਂ ਨੇ। ਅੰਦਰ ਸ਼ਸਤਰਾਂ ਨਾਲ ਡੇਢ ਕੁਇੰਟਲ ਦੀ ਤੋਪਾ ਸਾਧ ਸੰਗਤ ਜੀਓ ਤੇ ਚਾਲੀ ਸਿੰਘਾਂ ਦੇ ਸ਼ਸਤਰ ਨੇ। ਇਹ ਸ਼ਸਤਰਾਂ ਨਾਲ ਅਤੇ ਬੰਦੂਕਾਂ ਨਾਲ ਮਾਤਾ ਭਾਗੋ ਜੀ ਨੇ ਅਤੇ ਚਾਲੀ ਸਿੰਘਾਂ ਨੇ ਮੁਕਤਸਰ ਸਾਹਿਬ ਦਾ ਜੰਗ ਫਤਿਹ ਕੀਤਾ ਹੈ ਤੇ ਉੱਥੇ ਚਾਲੀ ਸਿੰਘ ਸ਼ਹੀਦ ਹੋਏ ਨੇ ਜੀ। ਇਹ ਪਾਵਨ ਪਵਿੱਤਰ ਤਪਸਥਾਨ ਤੇ ਬਹਿ ਕੇ ਮਾਤਾ ਜੀ ਨੇ ਛੇ ਸਾਲ ਛੇ ਮਹੀਨੇ ਛੇ ਘੜੀਆਂ ਤਪ ਕੀਤਾ ਹੈ ਜੀ। ਇਹ ਆ ਸਾਧ ਸੰਗਤ ਜੀਓ ਗੁਰਦੁਆਰਾ ਬੁੰਗਾ ਮਾਤਾ ਭਾਗੋ ਜੀ ਦਾ ਤਪਸਥਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਬਾਬਾ ਜੀ, ਧੰਨਵਾਦ ਬਾਬਾ ਜੀ।